ਹਾਂਜੀ, ਸਤਿ ਸ਼੍ਰੀ ਅਕਾਲ, ਮੈਂ ਜਸਵੀਰ, ਤੁਹਾਡਾ ਸਵਾਗਤ ਹੈ Jasveer Kaur Rasoi ਦੇ ਵਿੱਚ। ਅੱਜ ਜੀ ਬਣਾਵਾਂਗੇ ਆਪਾਂ ਖੀਰ ਤੇ ਪ੍ਰਸ਼ਾਦ ਬਣਾਵਾਂਗੇ ਅੱਜ ਆਪਾਂ। ਤੇ ਉਹਦੇ ਵਾਸਤੇ ਜਿਹੜਾ ਆਪਾਂ ਸਮਾਨ ਲਿਆ ਮੈਂ ਤੁਹਾਨੂੰ ਦੱਸ ਦਿੰਦੀ ਹਾਂ। ਉਹਦੇ ਵਾਸਤੇ ਆਪਾਂ ਜੀ 1.5 ਲੀਟਰ ਦੁੱਧ ਲਿਆ, ਉਹ ਆਪਣਾ ਇੱਧਰ ਗਰਮ ਰੱਖਿਆ ਹੋਇਆ, ਇੱਧਰ ਗਰਮ ਹੋਈ ਜਾਂਦਾ ਆਪਣਾ ਦੁੱਧ। 1.5 ਲੀਟਰ ਦੁੱਧ ਆ ਤੇ 1.5 ਲੀਟਰ ਦੁੱਧ ਦੇ ਵਿੱਚ ਆਪਾਂ 90 ਗ੍ਰਾਮ ਪਾਵਾਂਗੇ ਚਾਵਲ। 1 ਲੀਟਰ ਦੇ ਵਿੱਚ ਨਾ 60 ਗ੍ਰਾਮ ਚਾਵਲ ਪੈਂਦੇ ਆ, ਤੇ ਆਪਾਂ ਫਿਰ 90 ਗ੍ਰਾਮ ਲੈ ਲਏ ਤੇ ਇਹਨਾਂ ਨੂੰ ਨਾ 15-20 ਮਿੰਟ ਹੋ ਗਏ ਆਪਾਂ ਭਿਉਂ ਕੇ ਰੱਖਤੇ ਆ, ਇਹ ਸੌਫਟ ਹੋ ਜਾਂਦੇ ਆ। ਇਹਦੇ ਵਾਸਤੇ ਜੀ ਆਪਾਂ 150 ਗ੍ਰਾਮ ਲਈ ਆ ਚੀਨੀ, ਵੀ 1 ਲੀਟਰ ਦੇ ਵਿੱਚ 100 ਗ੍ਰਾਮ ਚੀਨੀ ਪੈਂਦੀ ਹੈ। ਵੱਧ ਘੱਟ ਮਿੱਠਾ ਕਰਨਾ ਤਾਂ ਉਹ ਆਪਦੀ ਇੱਛਾ। ਤੇ ਇੱਧਰ ਲਿਆ ਪ੍ਰਸ਼ਾਦ ਦਾ ਸਮਾਨ ਆਪਾਂ, ਆਟਾ, ਚੀਨੀ ਹੈ, ਘਿਓ ਹੈ, ਤੇ ਤਿੰਨੇ ਨਾ ਇੱਕੋ ਜਿਹੀ ਮਾਤਰਾ ਦੇ ਵਿੱਚ ਹੈ। ਤੇ ਹੁਣ ਆਪਾਂ ਸਭ ਤੋਂ ਪਹਿਲਾਂ ਨਾ ਖੀਰ ਬਣਾਉਣੀ ਸ਼ੁਰੂ ਕਰਾਂਗੇ ਤੇ ਬਾਅਦ ਚ ਬਣਾਵਾਂਗੇ ਆਪਾਂ ਪ੍ਰਸ਼ਾਦ। ਇੱਧਰ ਆਪਣਾ ਦੁੱਧ ਨਾ ਗਰਮ ਹੋ ਹੀ ਜਾਂਦਾ, ਹੋ ਵੀ ਗਿਆ ਵੈਸੇ ਤਾਂ। ਤੇ ਆਪਾਂ ਨਾ ਹੁਣ ਇਹਦੇ ਵਿੱਚੋਂ ਥੋੜਾ ਜਿਹਾ ਦੁੱਧ ਕੱਢਾਂਗੇ। ਆਪਾਂ ਆਪਣਾ ਕੇਸਰ ਦੇ ਜਿਹੜੇ ਤਾਗੇ ਆ ਇਹਨਾਂ ਦੇ ਵਿੱਚ ਪਾ ਦਿਆਂਗੇ ਥੋੜਾ ਜਿਹਾ ਗਰਮ ਦੁੱਧ। ਇਹਦੇ ਨਾਲ ਕਲਰ ਵੀ ਵਧੀਆ ਆਊਗਾ ਤੇ ਫਲੇਵਰ ਵੀ ਵਧੀਆ ਆਊਗਾ। ਮੇਰੇ ਕੋਲ ਅੱਜ ਇਲਾਇਚੀਆਂ ਹੈ ਨਹੀਂ ਸੀ, ਤੇ ਫਿਰ ਮੈਂ ਕਿਹਾ ਚਲੋ ਕੇਸਰ ਦਾ ਫਲੇਵਰ ਦਿੰਦੇ ਹਾਂ ਆਪਾਂ। ਤੇ ਕੇਵੜਾ ਵਾਟਰ ਵੀ ਪਾ ਸਕਦੇ ਹਾਂ ਆਪਾਂ ਤੇ ਰੋਜ਼ ਵਾਟਰ ਵੀ ਪਾ ਸਕਦੇ ਹਾਂ। ਤੇ ਹੁਣ ਆਪਾਂ ਇਹਦੇ ਵਿੱਚ ਨਾ ਅੱਧਾ ਕੁ ਲੀਟਰ ਦੁੱਧ ਕੱਢ ਲਾਂਗੇ। ਆਹ ਆਪਣਾ ਅੱਧਾ ਲੀਟਰ ਦੁੱਧ ਨਿਕਲ ਗਿਆ ਵਿੱਚੋਂ। ਹੁਣ ਆਪਾਂ ਇਹ ਚਾਵਲਾਂ ਦਾ ਨਾ ਪਾਣੀ ਕੱਢਤਾ, ਤੇ ਹੁਣ ਆਪਾਂ ਨਾ ਇਹਨੂੰ ਇਸ ਤਰ੍ਹਾਂ ਕਰਕੇ ਦੇਖਿਓ, ਇਸ ਤਰ੍ਹਾਂ ਕਰਕੇ ਹੱਥ ਨਾਲ ਥੋੜ੍ਹੇ ਜਿਹੇ ਮਸਲ ਲਾਂਗੇ। ਇਹਦੇ ਨਾਲ ਨਾ ਫਿਰ ਆਪਣੀ ਖੀਰ ਵਧੀਆ ਰਬੜੀਦਾਰ ਬਣਦੀ ਹੈ। ਇਸ ਤਰ੍ਹਾਂ ਕਰਕੇ ਇਹਨਾਂ ਨੂੰ ਛੋਟੇ ਜਿਹੇ ਬਰੀਕ ਕਰ ਲਓ, ਤਾਂ ਹੀ ਮੈਂ ਪਹਿਲਾਂ ਭਿਉਂਤੇ ਸੀ। ਤੇ ਇਸ ਤਰ੍ਹਾਂ ਕਰਕੇ ਆ ਦੇਖੋ ਛੋਟੇ ਛੋਟੇ ਦਾਣੇ ਬਣ ਗਏ ਨਾ, ਤੇ ਫਿਰ ਆਪਣੀ ਖੀਰ ਬਹੁਤ ਵਧੀਆ ਬਣੂਗੀ। ਹੁਣ ਆਪਾਂ ਦੁੱਧ ਨੂੰ ਉਬਾਲ ਆ ਗਿਆ ਆਪਣੇ ਨੂੰ, ਤੇ ਹੁਣ ਆਪਾਂ ਇਹਨੂੰ ਦੁੱਧ ਦੇ ਵਿੱਚ ਪਾ ਦਿਆਂਗੇ ਚਾਵਲਾਂ ਨੂੰ। ਇੱਧਰ ਦੇਖੋ ਦੁੱਧ ਰਿੱਝੀ ਜਾਂਦਾ, ਤੇ ਹੁਣ ਆਪਾਂ ਇਹਦੇ ਵਿੱਚ ਪਾ ਦਿਆਂਗੇ ਇਹਨੂੰ। ਹੁਣ ਆਪਾਂ ਨਾ ਇਹਦੇ ਵਿੱਚ ਕੜਛੀ ਮਾਰੀ ਚੱਲਾਂਗੇ, ਤੇ ਜਦੋਂ ਚਾਵਲ ਰਿੱਝਣ ਲੱਗ ਗਏ ਨਾ ਆਪਾਂ ਇਹਨੂੰ ਸਲੋਅ ਕਰ ਦਿਆਂਗੇ, ਤੇ ਸਲੋਅ ਕਰਕੇ ਆਪਾਂ ਦੂਸਰੇ ਚੁੱਲ੍ਹੇ ਤੇ ਕਰਾਂਗੇ। ਇੱਧਰ ਆਪਾਂ ਪ੍ਰਸ਼ਾਦ ਬਣਾ ਲਾਂਗੇ। ਫਿਰ ਆਪਾਂ ਨਾ ਖੀਰ ਰਿੱਝਣ ਲੱਗ ਗਈ ਹੈ, ਤੇ ਹੁਣ ਆਪਾਂ ਇਹਨੂੰ ਦੂਸਰੇ ਚੁੱਲ੍ਹੇ ਤੇ ਕਰ ਦਿਆਂਗੇ। ਥੋੜ੍ਹਾ ਜਿਹਾ ਸਲੋਅ ਕਰਕੇ ਨਾ ਆਪਾਂ ਗੈਸ ਨੂੰ ਸਲੋਅ ਤੇ ਪਕਾਵਾਂਗੇ ਇਹਨੂੰ। ਇੱਧਰ ਆਪਾਂ ਬਣਾ ਲਾਂਗੇ ਪ੍ਰਸ਼ਾਦ।
ਇੱਧਰ ਆਪਾਂ ਪੈਨ ਰੱਖ ਲਿਆ, ਇਹਦੇ ਵਿੱਚ ਹੁਣ ਆਪਾਂ ਘਿਓ ਪਾ ਦਿਆਂਗੇ। ਜਦੋਂ ਘਿਓ ਗਰਮ ਹੋ ਗਿਆ, ਆਟਾ ਆਪਾਂ ਬਾਅਦ ਚ ਪਾਵਾਂਗੇ। ਘਿਓ ਗਰਮ ਹੋ ਗਿਆ ਤੇ ਹੁਣ ਆਪਾਂ ਨਾ ਇਹਦੇ ਵਿੱਚ ਆਟਾ ਪਾ ਦਿਆਂਗੇ। ਤੇ ਹੁਣ ਆਪਾਂ ਇਹਨੂੰ ਵੀ ਸਲੋ ਤੋਂ ਮੀਡੀਅਮ ਗੈਸ ਤੇ ਭੁੰਨਾਂਗੇ, ਆਟੇ ਨੂੰ ਆਰਾਮ ਨਾਲ ਭੁੰਨਾਂਗੇ ਹੌਲੀ ਹੌਲੀ, ਫਿਰ ਬਹੁਤ ਹੀ ਟੇਸਟੀ ਬਣਦਾ। ਆਪਣਾ ਨਾ ਪ੍ਰਸ਼ਾਦ ਵਾਲਾ ਆਟਾ ਬਹੁਤ ਵਧੀਆ ਬਰਾਊਨ ਹੋ ਗਿਆ ਤੇ ਆਪਾਂ ਸਲੋ ਗੈਸ ਤੇ ਆਰਾਮ ਨਾਲ ਭੁੰਨਿਆ ਇਹਨੂੰ, ਬਹੁਤ ਹੀ ਵਧੀਆ ਭੁੱਜ ਗਏ। ਤੇ ਹੁਣ ਆਪਾਂ ਇਹਦੇ ਵਿੱਚ ਆਹ ਨਾ ਖੰਡ ਪਾ ਦਿਆਂਗੇ। ਤੇ ਹੁਣ ਆਪਾਂ ਜਿਹੜੀ ਕੌਲੀ ਨਾਲ ਖੰਡ ਜਾਂ ਆਟਾ ਲਿਆ ਨਾ, ਉਹੀ 2 ਕੌਲੀਆਂ ਆਪਾਂ ਇਹਦੇ ਵਿੱਚ ਪਾਵਾਂਗੇ ਪਾਣੀ ਦੀਆਂ। ਤੇ ਪਾਣੀ ਨਾ ਠੰਡਾ ਪਾਇਓ, ਫਿਰ ਨਾ ਪ੍ਰਸ਼ਾਦ ਬਹੁਤ ਵਧੀਆ ਬਣਦਾ। ਠੰਡਾ ਪਾਣੀ ਪਾਇਓ, ਗਰਮ ਨਾ ਪਾਇਓ, ਠੰਡਾ ਪਾਇਓ ਤੇ ਫਿਰ ਬਹੁਤ ਸਵਾਦ ਬਣਦਾ। ਹੁਣ ਆਪਾਂ 2 ਕੌਲੀਆਂ ਪਾ ਦਾਂਗੇ, ਇੱਕ ਤਾਂ ਪਾਤੀ ਹੈ ਤੇ ਦੂਸਰੀ ਵੀ ਪਾ ਦਾਂਗੇ। ਤੇ ਹੁਣ ਆਪਾਂ ਗੈਸ ਨੂੰ ਥੋੜ੍ਹਾ ਜਿਹਾ ਤੇਜ਼ ਕਰ ਲਾਂਗੇ ਤੇ ਪਾਣੀ ਆਪਣਾ ਨਾ ਸੁੱਕ ਜੂਗਾ, ਫਿਰ ਪ੍ਰਸ਼ਾਦ ਦੇ ਵਿੱਚ ਵਧੀਆ ਘੁਲ ਮਿਲ ਜੂਗਾ। ਆਹ ਦੇਖੋ, ਆਪਣਾ ਨਾ ਪ੍ਰਸ਼ਾਦ ਹੁਣ ਬਹੁਤ ਵਧੀਆ ਤਿਆਰ ਹੋਈ ਜਾਂਦਾ ਤੇ ਆਪਾਂ 2 ਕੁ ਮਿੰਟ ਹੋਰ ਪਕਾਵਾਂਗੇ, ਫਿਰ ਇਹ ਪੈਨ ਨੂੰ ਛੱਡ ਜੂਗਾ। ਆਪਣੇ ਪ੍ਰਸ਼ਾਦ ਨੇ ਨਾ ਦੇਖੋ ਪੈਨ ਛੱਡਤਾ ਤੇ ਆਪਾਂ ਸਲੋ ਕਰਤਾ ਹੁਣ। ਤੇ ਹੁਣ ਨਾ ਆਪਾਂ ਇਹਦੇ ਵਿੱਚ ਥੋੜ੍ਹੀ ਜਿਹੀ ਅਜਵਾਇਣ ਪਾਵਾਂਗੇ। ਆਹ ਦੇਖੋ, ਇਹਨੂੰ ਥੋੜ੍ਹਾ ਜਿਹਾ ਆਪਾਂ ਨਾ ਇਸ ਤਰ੍ਹਾਂ ਕਰਕੇ ਮਸਲ ਕੇ ਪਾਵਾਂਗੇ ਤੇ ਫਿਰ ਇਹਦਾ ਫਲੇਵਰ ਬਹੁਤ ਵਧੀਆ ਆਉਂਦਾ। ਤੇ ਹੁਣ ਆਪਾਂ ਇਹਦੇ ਵਿੱਚ ਆਹ ਕਾਜੂ ਆ, ਬਦਾਮ ਹੈ ਤੇ ਖੋਪਾ, ਇਹ ਪਾ ਦਿਆਂਗੇ ਇਹਦੇ ਵਿੱਚ। ਤੇ ਹੁਣ ਆਪਾਂ ਇਹਨੂੰ ਮਿਕਸ ਕਰਕੇ ਇਹਨੂੰ ਲਾਹ ਕੇ ਆਪਾਂ ਥੱਲੇ ਰੱਖ ਦਿਆਂਗੇ। ਤੇ ਹੁਣ ਆਪਾਂ ਖੀਰ ਨੂੰ ਵੇਹਨੇ ਆ, ਆਪਣੀ ਖੀਰ ਕਿਵੇਂ ਬਣੀ ਹੈ। ਵੈਸੇ ਤਾਂ ਮੈਂ ਨਾਲ ਦੀ ਨਾਲ ਚਲਾਈ ਜਾਂਦੀ ਹਾਂ। ਤੇ ਹੁਣ ਆਪਾਂ ਇਹਨੂੰ ਸਾਈਡ ਤੇ ਕਰ ਦਿੰਦੇ ਹਾਂ। ਆਪਾਂ ਨਾ ਸਲੋ ਗੈਸ ਤੇ ਢੱਕ ਕੇ ਪਕਾਈ ਜਾਂਦੀ ਸੀ, ਨਾਲ ਦੀ ਨਾਲ ਮੈਂ ਕਹਿੰਦੇ ਇਹਦੇ ਵਿੱਚ ਕੜਛੀ ਵੀ ਮਾਰਦੀ ਸੀ ਪ੍ਰਸ਼ਾਦ ਬਣਾਉਣ ਲੱਗੀ। ਤੇ ਆਹ ਦੇਖੋ, ਆਪਣੀ ਖੀਰ ਨਾ ਬਣਦੀ ਜਾਂਦੀ ਹੈ। ਤੇ ਇਸ ਤਰ੍ਹਾਂ ਹੀ ਹੁਣ ਆਪਾਂ ਸਲੋ ਗੈਸ ਤੇ ਇਹਨੂੰ ਪਕਾਵਾਂਗੇ। ਆਪਣੀ ਨਾ ਖੀਰ ਦੇਖੋ ਗਾੜ੍ਹੀ ਹੋ ਗਈ ਹੈ। ਤੇ ਹੁਣ ਆਪਾਂ ਜਿਹੜਾ ਦੁੱਧ ਕੱਢਿਆ ਸੀ ਨਾ, ਉਹ ਆਪਾਂ ਇਹ ਵਿੱਚ ਥੋੜ੍ਹਾ ਥੋੜ੍ਹਾ ਕਰਕੇ ਨਾ ਹੁਣ ਇਹਦੇ ਵਿੱਚ ਹੀ ਪਾ ਦਿਆਂਗੇ। ਆਪਾਂ ਅੱਧਾ ਦੁੱਧ ਹੁਣ ਪਾ ਦਿਆਂਗੇ ਤੇ ਜਦੋਂ ਗਾੜ੍ਹੀ ਹੋ ਗਈ ਹੋਰ ਤੇ ਆਪਾਂ ਦੂਸਰਾ ਵੀ ਪਾ ਦਿਆਂਗੇ। ਫਿਰ ਦੁੱਧ ਆਪਾਂ ਨਾ ਸਾਰਾ ਪਾਤਾ ਵਿੱਚ ਜਿਹੜਾ ਕੱਢਿਆ ਸੀ, ਤੇ ਹੁਣ ਆਪਾਂ ਇਹਦੇ ਵਿੱਚ ਆ ਖੰਡ ਵੀ ਪਾ ਦਿਆਂਗੇ। ਤੇ ਹੁਣ ਆਪਾਂ ਫੇਰ ਇਹਨੂੰ ਸਲੋ ਗੈਸ ਤੇ ਨਾ ਤੇ ਹੌਲੀ ਹੌਲੀ ਆਰਾਮ ਨਾਲ ਪਕਾਵਾਂਗੇ। ਖੀਰ ਆਪਣੀ ਨਾ ਬਣੀ ਜਾਂਦੀ ਹੈ ਦੇਖੋ, ਤੇ ਗਾੜ੍ਹੀ ਵੀ ਹੋ ਗਈ ਹੈ। ਆਹ ਦੇਖੋ, ਆਪਣੀ ਖੀਰ ਗਾੜ੍ਹੀ ਹੋ ਗਈ ਹੈ। ਤੇ ਹੁਣ ਆਪਾਂ ਇਹਦੇ ਵਿੱਚ ਨਾ ਜਿਹੜੇ ਕੇਸਰ ਵਾਲੇ ਤਾਗੇ ਭਿਉਂਤੇ ਸੀ ਦੁੱਧ ਦੇ ਵਿੱਚ, ਇਹ ਪਾ ਦਿਆਂਗੇ ਆਪਾਂ।
ਤੇ ਹੁਣ ਆਪਾਂ ਇਹਦੇ ਵਿੱਚ ਡਰਾਈ ਫਰੂਟ ਵੀ ਪਾ ਦਿਆਂਗੇ, ਕਾਜੂ ਆ ਤੇ ਬਦਾਮ ਆ, ਤੇ ਥੋੜ੍ਹੀਆਂ ਜਿਹੀਆਂ ਹੈਗੀਆਂ ਦਾਖਾਂ, ਇਹ ਪਾ ਦਿਆਂਗੇ, ਕਿਸ਼ਮਿਸ਼ ਮਤਲਬ। ਤੇ ਹੁਣ ਆਪਾਂ ਇਹਨੂੰ 5 ਮਿੰਟ ਹੋਰ ਪਕਾਵਾਂਗੇ। ਇਸ ਤਰ੍ਹਾਂ ਹੀ ਨਾ ਸਲੋ ਗੈਸ ਤੇ 5 ਮਿੰਟ ਪਕਾਵਾਂਗੇ। ਆਪਣੀ ਜੀ ਖੀਰ ਬਣ ਕੇ ਨਾ ਬਿਲਕੁਲ ਤਿਆਰ ਹੈ, ਦੇਖੋ ਬਹੁਤ ਵਧੀਆ ਬਣ ਗਈ ਤੇ ਠੰਡੀ ਹੋ ਕੇ ਨਾ ਹੋਰ ਗਾੜ੍ਹੀ ਹੋ ਜੂਗੀ। ਹੁਣ ਆਪਾਂ ਗੈਸ ਬੰਦ ਕਰ ਦਿੰਦੇ ਹਾਂ ਤੇ ਹੁਣ ਆਪਾਂ ਇਹਨੂੰ ਠੰਡੀ ਕਰਾਂਗੇ। ਆਪਣੀ ਨਾ ਖੀਰ ਠੰਡੀ ਹੋ ਗਈ, ਦੇਖੋ ਠੰਡੀ ਹੋ ਕੇ ਹੋਰ ਗਾੜ੍ਹੀ ਹੋ ਗਈ ਨਾ, ਤੇ ਬਹੁਤ ਵਧੀਆ ਬਣ ਕੇ ਤਿਆਰ ਹੋ ਗਈ। ਇੱਧਰ ਆਪਣਾ ਪ੍ਰਸ਼ਾਦ ਬਣ ਕੇ ਤਿਆਰ ਹੋ ਗਿਆ ਤੇ ਹੁਣ ਆਪਾਂ ਇਹਨਾਂ ਨੂੰ ਸਰਵ ਕਰਾਂਗੇ। ਆਪਾਂ ਨਾ ਖੀਰ ਬਾਟੀਆਂ 'ਚ ਪਾ ਲਈ, ਆਪਾਂ ਬਾਟੀਆਂ 'ਚ ਪਾਈ ਹੈ। ਤੇ ਹੁਣ ਆਪਾਂ ਇਹਦੇ ਉੱਤੇ ਨਾ ਥੋੜ੍ਹੇ ਜਿਹੇ ਡਰਾਈ ਫਰੂਟ ਉੱਤੇ ਉੱਤੇ ਪਾ ਦਿਆਂਗੇ, ਡੈਕੋਰੇਟ ਕਰਾਂਗੇ ਆਪਾਂ। ਬਦਾਮ ਹੈ, ਹੁਣ ਆਪਾਂ ਪਾ ਦਿਆਂਗੇ ਪਿਸਤੇ, ਹੁਣ ਆਪਾਂ ਜੀ ਪ੍ਰਸ਼ਾਦ ਪਾ ਦਿਆਂਗੇ। ਸਾਡੀ ਖੀਰ ਤੇ ਪ੍ਰਸ਼ਾਦ ਦੀ ਵੀਡੀਓ ਤੁਹਾਨੂੰ ਕਿਵੇਂ ਲੱਗੀ? ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਤੇ ਫੇਰ ਨਾ ਕਿ ਉਹ ਵੀ ਖੀਰ ਪ੍ਰਸ਼ਾਦ ਤਾਂ ਸਾਨੂੰ ਆਉਂਦਾ ਹੀ ਆ ਬਣਾਉਣਾ, ਬਣਾਉਣਾ ਸਾਰਿਆਂ ਨੂੰ ਹੀ ਆਉਂਦਾ। ਇੱਕ ਤਰੀਕੇ ਅੱਡ ਅੱਡ ਹੁੰਦੇ ਆ ਤੇ ਇੱਕ ਦੇਖ ਕੇ ਵੀਡੀਓ ਆਪਾਂ ਨੂੰ ਯਾਦ ਵੀ ਆ ਜਾਂਦਾ ਵੀ ਹਾਂ ਅੱਜ ਆਪਾਂ ਵੀ ਖੀਰ ਪ੍ਰਸ਼ਾਦ ਬਣਾਈਏ। ਤੇ ਸਾਡੀ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ।